ਹਾਂਜੀ ਬਾਈ, ਕੀ ਹਾਲ ਚਾਲ ਜੀ? ਉਮੀਦ ਕਰਦਾ ਠੀਕ ਠਾਕ ਹੋਵੋਗੇ। Kabutar ਕਬਾਤਰ ਸਾਰੇ ਬਾਈਆਂ ਦੇ ਹੋਣਗੇ ਘੈਂਟ ਜੀ। ਤੇ ਕਰਾ ਲਈ ਕਟਿੰਗ ਜੀ ਆਪਾਂ ਵੀ, ਫਿਰ ਦੱਸੋ ਕਿਵੇਂ ਦੇ ਲੱਗਦੇ ਆ ਜੀ। ਠੀਕ ਹੈ ਚੋਬਰੋ। ਤੇ ਬਾਕੀ ਆ ਗਏ ਘਰੇ ਇੱਧਰਲੇ, ਆ ਰਹੇ ਕੁੱਕੜ ਤੇ Kabutar ਜੀ, ਕੁੱਕੜ ਆ ਰਹੇ। ਸਾਰਿਆਂ ਤੋਂ ਪਹਿਲਾਂ ਕਰੋ ਕੁੱਕੜਾਂ ਦਾ ਸ਼ੌਂਕ ਜੀ। ਠੀਕ ਹੈ ਚੋਬਰੋ, ਫਿਰ ਕਰੋ ਕਬੂਤਰਾਂ ਦਾ। ਆਹ ਦੇਖੋ ਜੀ Kabutar ਆਪਣੇ। ਠੀਕ ਹੈ ਚੋਬਰੋ, ਇੱਕ ਨੰਬਰ ਹੈ ਕੰਮ। ਤੇ ਕਬੂਤਰੀ ਆਪਣੀ ਉੱਤੇ ਆ ਕੇ ਬੈਠੀ ਆ, ਜਿਹੜੀ ਕੱਲ ਦੀਪੂ ਹੁਣੀ ਦੇਖ ਗਏ ਸੀ ਪਰਸੋਂ। ਠੀਕ ਹੈ ਚੋਬਰੋ, ਤੇ ਬਾਕੀ ਕਰਦੇ ਆ ਵਲੌਗ ਦੀ ਸਟਾਰਟਿੰਗ। ਲਓ ਜੀ, ਖੁੱਡਿਆਂ ਦੇ ਕਰ ਲਏ ਕਬੂਤਰਾਂ ਦੇ ਦਰਸ਼ਨ ਜੀ। ਤੇ ਫਿਲਹਾਲ ਜੀ ਆਹ ਆਪਣੇ ਕੋਲੇ ਫੋਨ ਪਿਆ ਸੀਗਾ ਪੁਰਾਣਾ, ਤੇ ਯਾਰ ਇਹਦੇ ਚ ਮੈਂ ਇੱਕ ਸਿਮ ਪੈਂਦੀ ਆਈਫੋਨ ਚ, ਤੇ ਤਾਂ ਕਰਕੇ ਇੱਕ ਸਿਮ ਪਾਉਣੀ ਸੀ ਇਹਦੇ ਚ। ਯਾਰ ਇਹਦੇ ਚ ਪੁਰਾਣੀ ਸਿਮ ਉਹ ਦੇਖੋ ਫਸੀ ਪਈ ਹੈ ਵਿੱਚ, ਤੇ ਉਹ ਕੱਢਣੀ ਸੀ ਤੇ ਉਹ ਨਿਕਲਦੀ ਨਹੀਂ ਪਈ ਯਾਰ, ਉਹ ਨਿਕਲਦੀ ਨਹੀਂ ਪਈ। ਤੇ ਬਾਕੀ ਫੋਨ ਵਧੀਆ ਇਹ, ਆਪਾਂ BSNL ਦਾ ਪੁਰਾਣਾ ਨੰਬਰ ਪਾ ਦਾਂਗੇ ਇਹਦੇ ਚ। ਠੀਕ ਹੈ ਚੋਬਰੋ, ਤੇ ਜਿਹੜਾ ਵੀ ਇੰਸਟਾਗ੍ਰਾਮ ਤੇ ਲਾਇਆ ਹੋਇਆ ਪ੍ਰਮੋਸ਼ਨਾਂ ਵਾਸਤੇ। ਤੇ ਬਾਕੀ ਬਾਈ ਜੇ ਕਿਸੇ ਨੇ ਗੱਲ ਗੁੱਲ ਕਰਨੀ ਹੋਏ ਤਾਂ ਐਸ ਫੋਨ ਤੇ ਕਰ ਲਿਆ ਕਰੋ, ਕਿਉਂਕਿ ਇਹਦੇ ਤੇ ਆਪਾਂ ਵਲੌਗ ਬਣਾਉਣਾ ਹੁੰਦੇ ਆਈਫੋਨ ਤੇ। ਤੇ ਆ ਗਏ ਆਪਣੇ ਰੂਮ 'ਚ ਜੀ ਇੱਥੇ। ਠੀਕ ਹੈ ਚੋਬਰੋ, ਇੱਥੋਂ ਬਸ ਕੂਏ ਜਿਹਾ ਕੱਢਦੇ ਆ, ਉਹਦੇ ਨਾਲ ਕੱਢਦੇ ਸਿਮ। ਲਓ ਜੀ ਚੋਬਰੋ, ਚੱਲ ਪਿਆ ਆਪਣੇ ਵਾਲਾ ਫੋਨ ਜੀ, ਨੰਬਰ ਆਪਣਾ ਦੂਜਾ। ਤੇ ਠੀਕ ਹੈ ਚੋਬਰੋ, ਹੁਣ ਬਣੂਗੀ ਗੱਲ ਪੂਰੀ। ਮੈਂ ਕਿਹਾ ਫੋਨ ਫਾਨ ਕਰ ਲਿਆ ਕਰੋ ਆਹ ਨੰਬਰ ਤੇ। ਠੀਕ ਹੈ ਚੋਬਰੋ, ਤੇ ਬਾਕੀ BSNL the old is gold sim ਹੈ, ਰੇਂਜ ਆਉਂਦੀ ਨਹੀਂ ਇੱਥੇ, ਤਾਂ ਕਰਕੇ ਪਹਿਲਾਂ ਆਪਣੇ ਵਾਲੇ ਫੋਨ 'ਚ ਸੀਗੀ, ਆਪਾਂ ਨੰਬਰ ਚੇਂਜ ਕਰਤਾ। ਠੀਕ ਹੈ ਚੋਬਰੋ, ਤੇ ਬਾਕੀ ਆ ਫੋਨ ਹੁਣ ਆਪਾਂ ਆਪਦੇ ਕੋਲ ਹੀ ਰੱਖਿਆ ਕਰਾਂਗੇ। ਲਓ ਜੀ, ਫੋਨ ਫਾਨ ਤਾਂ ਹੋ ਗਿਆ ਸੈੱਟ, ਹੁਣ ਆਪਾਂ ਕਰ ਲਈਏ ਦੋ ਪੈਸਿਆਂ ਦਾ ਕੰਮ। ਨਾਲੇ ਤਾਂ ਕੁੱਕੜਾਂ ਨੂੰ ਪਾ ਦਈਏ ਦਾਣੇ, ਨਾਲੇ ਕਬੂਤਰਾਂ ਨੂੰ ਰੱਖ ਦਈਏ ਪਾਣੀ। ਕੁੱਕੜਾਂ ਦਾ ਪਾਣੀ ਪਹਿਲਾਂ ਚੇਂਜ ਕਰ ਦਈਏ। ਤੇ ਯਾਰ ਤੁਸੀਂ ਹੁਣ ਮੈਨੂੰ ਕੱਢੋਗੇ ਗਾਲਾਂ ਵੀ ਆਹ ਕੀ ਤੂੰ ਕਰ ਰੱਖਿਆ ਕੁੱਕੜਾਂ ਵਾਲੇ ਖੁੱਡੇ 'ਚ, ਵੀ ਤੈਨੂੰ ਅਕਲ ਨਹੀਂ ਗੀ। ਬਈ ਮੈਂ ਨਹੀਂ ਕੀਤਾ। ਤੇ ਭਾਵੇਂ ਦੀ ਸ਼ਕੀ, ਚੱਲ ਅੰਦਰ, ਚੱਲ ਚੱਲ। ਨਿਕਲ ਗਈ ਸੀ ਬਾਹਰ ਯਾਰ। ਆਹੀ ਤਾਂ ਚੱਕਰ ਹੈ ਇਹਨਾਂ ਦਾ ਕਿ ਖੋਲਦੇ ਖੁੱਡਾ ਬਾਹਰ। ਤੇ ਤੁਸੀਂ ਹੁਣ ਐਂ ਕਹੋਗੇ ਵੀ ਇੰਨੀ ਗਰਮੀ ਹੈ ਤੇ ਤੈਨੂੰ ਅਕਲ ਨਹੀਂ ਵੀ ਤੂੜੀ ਪਾਤੀ ਵਿੱਚ। ਬਈ ਮੈਂ ਨਹੀਂ ਪਾਈ, ਇਹ ਪਾਈ ਹੈ ਘਰਦਿਆਂ ਨੇ, ਮੰਮੀ ਹੋਰਾਂ ਨੇ, ਡੈਡੀ ਹੋਰਾਂ ਨੇ, ਕਿਉਂਕਿ ਯਾਰ ਬਿੱਠਾਂ ਦਾ ਮੁਸ਼ਕ ਬਾਹਲਾ ਆਉਂਦਾ ਇੱਥੇ। ਤੁਹਾਨੂੰ ਪਤਾ ਵੀ ਇੱਕ ਤਾਂ ਆਪਣਾ ਵਿਹੜਾ ਛੋਟਾ ਹੈ, ਤੇ ਤਾਂ ਕਰਕੇ ਵੀ ਤੂੜੀ ਖਿਲਾਰਤੀ ਵਿੱਚ, ਤੇ ਕੱਕਾ ਰੇਤਾ ਵੀ ਪਾਇਆ ਸੀ, ਉਹ ਪਾਣੀ ਡੋਲ ਡੋਲ ਕੇ ਫਿਰ ਗਿੱਲਾ ਕਰ ਦਿੰਨੇ ਆ। ਤੇ ਬਾਕੀ ਬਸ ਹੁਣ ਬਈ ਠੰਡ ਹੀ ਆ ਗਈ, ਪਤਲੀ ਪਤਲੀ ਤੂੜੀ ਸਿੱਟੀ ਸੀ ਉੱਤੇ। ਠੀਕ ਹੈ ਚੋਬਰੋ, ਬਾਕੀ ਬਈ ਧੋ ਕੇ ਕੁੰਡਾ ਜਿਹਾ ਤੇ ਧਰ ਦਈਏ ਕੁੱਕੜਾਂ ਨੂੰ ਪਾਣੀ, ਫਿਰ ਧਰਾਂਗੇ ਕਬੂਤਰਾਂ ਨੂੰ ਜੀ। ਠੀਕ ਹੈ ਚੋਬਰੋ, ਯਾਰ ਪਾਣੀ ਬਾਹਲਾ ਖਰਾਬ ਕਰਦੇ ਕੁੜੀ ਆ, ਇਹਦੇ ਤੇ ਖੜ ਜਾਂਦੇ, ਡੰਡਾ ਲਾਉਣ ਵਾਲਾ ਵਿੱਚ ਤੇ ਕੁੱਕੜ ਖੜ ਜਾਣ ਪਿੰਜਰੇ 'ਚ, ਵੀ ਪਾਣੀ ਨਾਲੇ ਨੇ ਕੁੰਡੇ ਤੇ ਖੜ ਕੇ ਬਿੱਠਾਂ ਨਾਲ ਭਰ ਦਿੰਦੇ ਸਾਰਾ। ਲਓ ਜੀ, ਕੁੱਕੜਾਂ ਨੂੰ ਤਾਂ ਪਾਣੀ ਤਾਂ ਰੱਖਤਾ, ਤੇ ਹੁਣ ਇਹਨਾਂ ਨੂੰ ਰੱਖ ਦਈਏ ਦਾਣੇ। ਲਓ ਜੀ, ਹੁਣ ਰੱਖ ਦਈਏ ਇਹਨਾਂ ਨੂੰ ਦਾਣੇ, ਖੋਲ ਕੇ ਖੁੱਡਾ।
ਬਾਹਰ ਨਾ ਨਿਕਲਣ ਜਾਣੇ ਯਾਰ ਅੱਗੇ ਤਰ੍ਹਾਂ। ਚਲੋ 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 ਚਲੋ, ਗਾਂਹ ਚਲੋ। ਲਓ ਲਓ ਜੀ, ਦਾਣੇ ਤਾਂ ਧਰਤੇ ਕੁੱਕੜਾਂ ਨੂੰ, ਹੁਣ ਲਾ ਦਈਏ ਗੇਟ। ਲਓ ਜੀ, ਹੁਣ ਦਾਣੇ ਦੂਣੇ ਧਰਤੇ ਤੇ ਲਾ ਦਈਏ ਖੁੱਡੇ ਦਾ ਗੇਟ ਜੀ। ਤੇ ਕਬੂਤਰਾਂ ਨੂੰ ਵੀ ਪਾਣੀ ਰੱਖ ਦਈਏ, ਡੋਂਗਾ ਮੈਂ ਬਾਹਰ ਰੱਖਿਆ ਪਿਆ ਸੀ, ਇਹ ਵੀ ਸਾਫ਼ ਕਰਕੇ ਰੱਖ ਦਈਏ, ਕਿਉਂਕਿ ਪਹਿਲਾਂ ਬਿੱਠਾਂ ਜਿਹੀਆਂ ਪਾਈਆਂ ਪਈਆਂ ਸੀ ਇਹਦੇ 'ਚ ਵੀ। ਯਾਰ ਇਹ ਮਿੱਟੀ ਦੇ ਬਰਤਨ ਲਿਆਉਣ ਵਾਲੇ ਆ ਪਾਣੀ ਰੱਖਣ ਨੂੰ, ਤੇ ਵੀ ਉਹਨਾਂ 'ਚ ਵਧੀਆ ਰਹਿੰਦਾ ਪਾਣੀ ਯਾਰ, ਪਲਾਸਟਿਕ ਥੋੜਾ ਸਹੀ ਨਹੀਂ ਕੰਮ ਇਹ। ਕੋਈ ਨਹੀਂ, ਲਿਆਵਾਂਗੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ। ਲਓ ਜੀ, ਹੁਣ ਰੱਖ ਦਈਏ ਕਬੂਤਰਾਂ ਨੂੰ ਪਾਣੀ, ਖੋਲ ਦਈਏ ਖੁੱਡੇ ਦਾ ਗੇਟ ਜੀ। ਆਜੋ ਆਜੋ, ਪਾਣੀ ਪੀਓ, ਪਾਣੀ ਪਾਣੀ ਚੁੱਪ ਰਹੋ। ਤੇ ਅੱਜ ਤੁਹਾਨੂੰ ਇੱਕ ਗੱਲ ਹੋਰ ਵੀ ਦੱਸਣੀ ਹੈ, ਚੁੱਪ ਰਹੋ। ਲਓ ਪਾਣੀ ਪੀਓ, ਆਜੋ ਪਹਿਲਾਂ ਤਾਂ, ਕਿਉਂਕਿ ਖੱਟੀਆਂ ਅੱਖਾਂ ਵਾਲੇ ਕਬੂਤਰ ਦੀ ਖੱਟੀਆਂ ਅੱਖਾਂ ਵਾਲੀ ਕਬੂਤਰੀ ਨਾਲ ਜੋੜੀ ਲਵਾਵਾਂਗੇ, ਠੀਕ ਹੈ ਚੁੱਪ ਰਹੋ, ਉਹ ਵੀ ਵਿਖਾਵਾਂਗੇ। ਕਬੂਤਰ ਆਇਆ ਥੱਲੇ ਮੰਜੀ ਤੇ, ਜਿਹੜਾ ਨਵਾਂ ਉਡਾਇਆ ਸੀ ਉਦਣ ਦੀਪੂ ਹੋਰਾਂ ਨੇ, ਤੇ ਹੁਣ ਇਹਨਾਂ ਨੂੰ ਫੜਦੇ ਆ। ਖੁੱਲੇ ਛੱਡਤੇ ਤੇ ਬੱਚਾ ਉਹ ਆਣ ਕੇ ਬਹਿ ਗਿਆ ਦੁਬਾਰਾ, ਬਰਾਂਡੇ ਚ ਉੱਡ ਗਿਆ ਆਪਣੇ ਚੋਂ। ਤੇ ਹੁਣ ਦਾਣੇ ਦੂਣੇ ਪਾਉਣੇ ਆ ਜੀ, ਤੁਹਾਨੂੰ ਦੱਸਿਆ ਵੀ ਭੁੱਖਾ ਹੈਗਾ ਕਈ ਦਿਨਾਂ ਦਾ, ਤੇ ਇੱਥੇ ਬਹਿ ਕੇ ਫੜਨ ਦੀ ਕੋਸ਼ਿਸ਼ ਕਰਦੇ ਆ। ਆਓ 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 ਆਓ, ਆ ਗਿਆ ਜੀ, ਆ ਗਿਆ, ਆ ਗਿਆ, ਸਿੱਧਾ ਹੀ ਆ ਗਿਆ, ਸਿੱਧਾ ਹੀ ਆ ਗਿਆ। ਆਇਆ ਆਇਆ ਪੁੱਤ, ਫਿਰ ਉੱਡ ਗਿਆ। ਭੁੱਖਾ ਆ ਜਮਾਂ ਕਬੂਤਰ, ਸਿੱਧਾ ਹੀ ਆ ਗਿਆ ਸੀ ਹੱਥ ਤੇ। ਆਇਆ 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 ਆਇਆ, ਆ ਜੂ ਚੁੱਪ ਰਹੋ, ਹੁਣ ਤਾਂ ਮਿੰਟਾਂ 'ਚ ਹੀ ਆ ਜਾਣਾ। ਆ ਗਿਆ, ਆ ਗਿਆ, ਆ ਗਿਆ, ਬੱਚਾ ਆ ਗਿਆ, ਬੱਚਾ ਆ ਗਿਆ ਜੀ। ਹੁਣ ਇਹਨੂੰ ਤਾੜਦੇ ਆ, ਖੁੱਡੇ ਦਾ ਗੇਟ ਖੋਲ ਦਈਏ ਤੇ ਹੌਲੀ ਹੌਲੀ ਇੱਥੇ ਦਾਣੇ ਪਾ ਦਈਏ ਵੀ ਜਿਹੜਾ ਇੱਥੇ ਆ ਜੀ, ਤੇ ਮਿੰਟੋ ਮਿੰਟ ਅੰਦਰ ਤਾੜ ਦਿੰਨੇ ਆ ਜੀ। ਠੀਕ ਹੈ ਚੁੱਪ ਰਹੋ, ਖੁੱਡੇ ਖੁੱਡੇ। ਪਾਣੀ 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 ਜੀ, ਪਾਣੀ ਰੱਖੀਏ ਪਹਿਲਾਂ। ਪਾਣੀ ਤੇ ਆਊ ਭੱਜਿਆ, ਕਿਉਂਕਿ ਦੋ ਤਿੰਨ ਦਿਨਾਂ ਦਾ ਭੁੱਖਾ ਹੈ। ਆਇਓ, ਆਇਆ ਆਇਆ ਆਇਆ। ਕਿਤੇ ਹੁਣ ਹੋਵੇ ਦਾਣੇ ਖਾ ਲਏ ਤੇ ਹੁਣ ਮਿੰਟਾਂ 'ਚ ਹੀ ਉੱਡ ਜੇ। ਪਹਿਲਾਂ ਇਹਨੂੰ ਤਾੜ ਹੀ ਦੇਈਏ। ਖੁੱਡੇ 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 ਖੁੱਡੇ, ਚਲੋ ਖੁੱਡੇ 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 ਖੁੱਡੇ, ਚੱਲ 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 ਜੀ। ਇਹ ਮੇਰੇ ਖਿਆਲ 'ਚ ਮੁਸ਼ਕਲ ਹੀ ਜਾਵੇ। ਖੁੱਡੇ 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 ਖੁੱਡੇ। ਲਓ ਜੀ, ਗਿਆ ਗਿਆ ਗਿਆ, ਸਿੱਧਾ ਹੀ ਗਿਆ, ਭੈਣ ਦੀ ਛਿੱਕੀ, ਸਿੱਧਾ ਹੀ ਆ ਗਿਆ ਸੀ। ਲਓ ਜੀ, ਇਹ ਮਤਲਬ ਉੱਡੂਗਾ, ਮੁਸ਼ਕਲ ਹੀ ਜਾਵੇ। ਚੱਲ ਚੱਲ ਪੁੱਤ ਚੱਲ ਯਾਰ, ਬੜਾ ਐ ਲੱਛਣ ਜੇ ਨਾ ਕਰ। ਹਾਂ ਹਾਂ, ਸਿੱਧਾ ਹੀ, ਸਿੱਧਾ ਹੀ ਅੰਦਰ, ਸਿੱਧਾ ਹੀ ਅੰਦਰ, ਸਿੱਧਾ ਹੀ ਅੰਦਰ, ਸਿੱਧਾ ਹੀ ਅੰਦਰ, ਸਿੱਧਾ ਹੀ ਅੰਦਰ ਜਾਈਂ ਹੁਣ। ਸਿੱਧਾ ਹੀ ਬਾਈ ਬਣ ਕੇ ਯਾਰ, ਭਰਾ ਬਣ ਕੇ, ਛੋਟਾ ਭਰਾ, ਰਿਕੁਐਸਟ ਹੀ ਹੈ ਨਿੱਕੀ ਜਿਹੀ, ਰਿਕੁਐਸਟ ਹੀ ਹੈ, ਰਿਕੁਐਸਟ ਹੀ ਹੈ। ਲੈ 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 ਲੈ, ਨਹੀਂ ਨਹੀਂ, ਕੋਈ ਨਹੀਂ ਤੰਗ ਕਰਦਾ। ਆਇਆ ਥੱਲੇ, ਆਇਆ ਆਇਆ ਆਇਆ, ਭੱਜਾ ਭੱਜਾ ਭੱਜਾ। ਇਹਨੂੰ ਨਾ ਫੜੀਏ ਫੇਰ ਹੀ ਹੱਥ ਆਊਗਾ ਇਹ, ਮਤਲਬ ਤੂੰ ਝਪੱਟਾ ਮਾਰੀਏ।
ਹੱਥੋਂ ਹੀ ਨਿਕਲ ਗਿਆ, ਹੱਥੋਂ ਹੀ ਨਿਕਲ ਗਿਆ, ਹੱਥੋਂ ਹੀ ਨਿਕਲ ਗਿਆ ਸੀ। ਹੁਣ ਦੁਬਾਰਾ ਫਿਰ ਬੈਠੂਗਾ ਜੀ, ਬੈਠੂਗਾ ਚੋਬਰ। ਕੋਠੇ ਤੋਂ ਫੜਦੇ ਆ ਜੀ। ਬੱਚਾ ਬੁੱਚਾ ਤਾਂ ਨਹੀਂ ਆਇਆ ਆਪਣੇ ਹੱਥ। ਬੜੀ ਮਿਹਨਤ ਕੀਤੀ ਤੇ ਬੜਾ ਹੀ ਜ਼ੋਰ ਲਾਇਆ ਫੜਨ ਦੇ ਵਿੱਚ ਕਬੂਤਰ ਨੂੰ, ਪਰ ਨਾ ਸਫਲ ਹੋਏ ਅਸੀਂ। ਤੇ ਫਿਲਹਾਲ ਹੁਣ ਚੱਲੇ ਸੀ ਬ੍ਰੋ ਪਿੰਡ ਆਪਾਂ। ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ? ਭੱਜੇ ਹੋਣੇ ਕੁੱਤਿਆਂ ਨੂੰ, ਪਤਾ ਨਹੀਂ ਕੀ ਹੋ ਗਿਆ ਚੋਬਰੋ, ਕੀ ਲੱਭ ਗਿਆ। ਭੱਜੇ ਹੀ ਗਏ ਆ ਗੋਲੀ ਵਾਂਗੂ ਇੱਧਰ। ਕੀ ਹੋ ਗਿਆ? ਪਤਾ ਨਹੀਂ ਕਿੱਧਰ ਨੂੰ ਗਏ। ਹੁਣ ਆਪਾਂ ਚੱਲੇ ਸੀ ਪਿੰਡ ਚੋਬਰੋ। ਅਮਨੀਤ ਦਾ ਫੋਨ ਆਇਆ ਸੀ ਵੀ ਪਿੰਡ ਜਾ ਕੇ ਆਉਣਾ। ਆਇਆ ਮੈਂ, ਕੀ ਕਰਨ? ਕਹਿੰਦਾ ਜੀ ਪੈਟਰੋਲ ਲੈ ਕੇ ਆਉਣਾ। ਵੀ ਭੈਣ ਚੋ ਪੈਟਰੋਲ ਤੂੰ ਇਕੱਲਾ ਜਾ ਕੇ ਲੈ ਆ, ਮੈਂ ਤੋਂ ਕੀ ਕਰਾਉਣਾ? ਨਾ ਜੀ, ਇਕੱਲਿਆਂ ਨੂੰ ਤਾਂ ਭੂਤ ਖਾਂਦੇ ਪਿੰਡ ਜਾਂਦੇ ਨੂੰ, ਤੇ ਤਾਂ ਕਰਕੇ ਫਿਰ ਮੈਨੂੰ ਨਾਲ ਜਾਣਾ ਪੈਂਦਾ ਜੀ ਹਰ ਵਾਰੀ। ਜਦੋਂ ਵੀ ਵੇਖ ਲਓ, ਜਗਸੀਰ ਚੱਲ ਨਾਲ, ਜਗਸੀਰ ਚੱਲ ਨਾਲ। ਵੀ ਭੈਣ ਚੋ ਬੰਦਾ ਘਰੇ ਕੰਮ ਨਾ ਕਰੇ, ਤੇਰੇ ਨਾਲ ਜਾ ਵੜੇ। ਪਰ ਨਾ ਬਈ ਜਾਵਾਂਗੇ ਨਾਲ, ਫੋਨ ਕਰਦਾ ਅਗਲਾ। ਜਦੋਂ ਆਪਾਂ ਫੋਨ ਕਰਦੇ ਹਾਂ ਕਿ ਉਹ ਵੀ ਚੱਲਦਾ ਆਪਣੇ ਨਾਲ। ਠੀਕ ਹੈ ਚੋਬਰੋ, ਐਵੇਂ ਤੁਹਾਨੂੰ ਗੱਪ ਮਾਰ ਦਈਏ। ਲਓ ਜੀ, ਉਹ ਆ ਗਿਆ। ਮੂੰਹ ਤਾਂ ਐਂ ਬੰਨ੍ਹਿਆ ਵੀ ਜਿਵੇਂ ਭੈਣ ਚੋ ਇੱਥੇ ਉਹ ਕੀ ਕਹਿੰਦੇ ਆ ਵੀ ਗਰਮੀ ਇੰਨੀ ਆ ਵੀ ਸੂਰਜ ਕੋਲੇ ਖੜਾ ਨਹੀਂ ਜਾਂਦਾ। ਨੇ ਆਏ ਹੋਏ ਡਾਕਾ ਮਾਰਨ ਜਾਣਾ ਹੈ ਤਾਂ ਬਾਹਲੀ ਗਰਮੀ ਲੱਗਦੀ ਮੈਨੂੰ, ਦੱਸਿਓ ਪਹਿਲਾਂ। ਇੱਧਰ ਵੇਖ ਲਓ ਆਪਾਂ, ਕੋਈ ਚੱਕਰ ਨਹੀਂ, ਜਿੰਨੀ ਮਰਜ਼ੀ ਹੋਵੇ, ਆਪਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ। ਇੱਧਰ ਮਾੜਾ ਜਿਹੀ ਧੁੱਪ ਪੈ ਜੇ ਭੈਣ ਚੋ ਮੂੰਹ ਮੱਚ ਜਾਂਦਾ ਇਹਦਾ ਤਾਂ। ਪਿੰਡੋਂ ਆਪਾਂ ਵਾਪਸ ਤਾਂ ਆ ਗਏ ਸੀਗੇ, ਠੀਕ ਹੈ ਚੋਬਰੋ। ਫਿਲਹਾਲ ਬੱਦਲ ਫੁੱਲ ਆ ਗਿਆ, ਮੈਨੂੰ ਲੱਗਦਾ ਮੀਂਹ ਆ ਸਕਦਾ ਹੈ। ਪੂਰੀ ਸੰਭਾਵਨਾ ਤਾਂ ਨਹੀਂ, ਕਿਉਂਕਿ ਮਾੜਾ ਮੋਟਾ ਬੱਦਲ ਹੈ। ਤੇ ਆਪਣੇ ਕਬੂਤਰ ਯਾਰ ਉਦੋਂ ਦੇ ਉੱਡੇ ਫਿਰਦੇ ਆ ਰਹੇ, ਠੀਕ ਹੈ ਚੋਬਰੋ। ਹੁਣ ਤਾਂ ਨੀਵੇਂ ਹੀ ਆ, ਜ਼ੂਮ ਮਾਰ ਕੇ ਵਿਖਾ ਦਿੰਦਾ ਤੁਹਾਨੂੰ, ਆ ਜਾਂਦੇ। ਠੀਕ ਹੈ ਚੋਬਰੋ, ਇੱਕ ਮਿੰਟ, ਬਲਰ ਹੋ ਗਿਆ, ਹੁਣ ਵਿਖਾਉਣਾ ਚੰਗੀ ਤਰੀਕੇ ਨਾਲ। ਆ ਜਾਂਦੇ ਕਬੂਤਰ। ਹੁਣ ਆਪਾਂ ਪੱਠੇ ਪੁੱਠੇ ਵੱਢ ਦਈਏ ਚੋਬਰੋ, ਤੇ ਉਹ ਬੱਚਾ ਆ ਕਦੇ ਆ ਜਾਂਦਾ, ਕਦੇ ਟੱਪ ਜਾਂਦਾ। ਹੁਣ 100% ਮੈਨੂੰ ਉਮੀਦ ਆ ਵੀ ਆਪਣੇ ਘਰੇ ਖੁੱਡੇ 'ਚ ਆ ਜਾਊਗਾ ਅੱਜ ਸ਼ਾਮ ਤੱਕ ਜਾਂ ਸਵੇਰੇ ਆ ਜਾਊਗਾ। ਲਓ ਜੀ, ਹੁਣ ਹੋ ਗਈ ਸ਼ਾਮ ਤੇ ਜਿਹੜੇ ਕਬੂਤਰ ਉਡਾਏ ਸੀਗੇ ਆਪਾਂ ਉਹ ਬਿਠਾ ਲਏ ਤੇ ਫਿਲਹਾਲ ਪਾਣੀ ਪੂਣੀ ਪਿਆ ਦਿੰਨੇ ਆ ਵਿਚਾਰਿਆਂ ਨੂੰ। ਕਬੂਤਰੀ ਉੱਡ ਗਈ ਸੀ ਇੱਕ ਆ ਜਿਹੜੀ ਉਦੋਂ ਦੀਪੂ ਬਾਈ ਨਵੀਂ ਦੇ ਕੇ ਗਿਆ, ਤੇ ਉਹ ਵਾਪਸ ਵੀ ਆ ਗਈ। ਫਿਲਹਾਲ ਥੱਲੇ ਵੀ ਲਾਹ ਲਈ ਆਪਾਂ, ਜੋ ਕਿ ਕਿੱਥੇ ਫਿਰਦੀ ਐ, ਖੁੱਡੇ ਦੇ ਅੰਦਰ ਆ ਬ੍ਰੋ। ਆਜੋ ਆਜੋ, ਪਾਣੀ ਪੀ ਲਓ ਝੋਟਿਓ, ਆਜੋ ਆਜੋ। ਤੇ ਦਾਣੇ ਦੂਣੇ ਪਾ ਦਈਏ ਅੱਜ ਇਹਨਾਂ ਨੂੰ ਬਾਹਰ ਹੀ, ਠੀਕ ਹੈ ਚੋਬਰੋ। ਤੇ ਉਹ ਕਬੂਤਰ ਵੀ ਆਪਣਾ ਪੂਰਾ ਘੈਂਟ ਆ। ਮੇਰੀ ਸਕੀਮ ਆ ਵੀ ਉਹ ਖੱਟੀਆਂ ਅੱਖਾਂ ਵਾਲੇ ਕਬੂਤਰੀ ਦੀ ਤੇ ਆਹ ਖੱਟੀਆਂ ਅੱਖਾਂ ਵਾਲੇ ਕਬੂਤਰ ਨਾਲ ਜੋੜੀ ਲਵਾ ਦਈਏ, ਸਹੀ ਆ ਨਾ ਚੋਬਰੋ?